ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ SC front Punjab. ਅੱਜ ਇੱਕ ਸਾਡੇ ਵੀਰ ਦੀ ਮੈਂ ਵੀਡੀਓ ਦੇਖ ਰਿਹਾ ਸੀ, ਅੰਮ੍ਰਿਤਪਾਲ ਸੰਗਰੂਰ। ਉਹ ਇੱਕ ਸੁਝਾਅ ਦੇ ਰਿਹਾ ਸੀ ਮਜ਼੍ਹਬੀ ਸਿੱਖ ਰਵਿਦਾਸੀਆਂ ਨੂੰ, ਕਹਿੰਦਾ ਵੀ ਤੁਸੀਂ ਬੀਜੇਪੀ ਦਾ ਸਾਥ ਦੇ ਕੇ ਗਲਤ ਕਰ ਰਹੇ ਹੋ। ਇਹ ਜਿਹੜੀ ਬੀਜੇਪੀ ਆ, ਇਹ ਕਹਿੰਦਾ ਵੀ ਪੰਜਾਬ ਲਈ ਬਹੁਤ ਮਾੜੀ ਆ। ਤੇ ਨਾਲ ਦੱਸ ਰਿਹਾ ਸੀ ਵੀ ਕਹਿੰਦਾ ਜਿਹੜੇ ਤਿੰਨ ਕਾਨੂੰਨ ਆ ਇਹਨੇ ਲਿਆਂਦੇ ਆ ਤੇ ਇੰਨੇ ਜਿਹੜੇ ਬੰਦੇ ਆ ਬਾਰਡਰਾਂ ਤੇ ਸ਼ਹੀਦ ਕੀਤੇ ਗਏ ਆ, ਉਹ ਇਹਨਾਂ ਦੀ ਵਜ੍ਹਾ ਨਾਲ ਕੀਤੇ ਗਏ। ਨਾਲ ਉਹ ਦੱਸ ਰਿਹਾ ਸੀ, ਕਹਿੰਦਾ ਵੀ ਆਹ ਜਿਹੜਾ ਹੁਣ ਨਰੇਗਾ ਵਾਲਾ ਚੱਲ ਰਿਹਾ ਨਾਮ ਬਦਲੀ ਵਾਲਾ ਸਿਸਟਮ, ਉਹ ਬਹੁਤ ਮਾੜਾ ਏ ਤੇ ਐਸਸੀ ਸਮਾਜ ਲਈ ਇਹ ਮਾੜੀ ਆ। ਤੇ ਮੈਂ ਉਸ ਵੀਰ ਨੂੰ ਦੱਸ ਦੇਣਾ ਚਾਹੁੰਦਾ ਵੀ ਪਹਿਲੀ ਗੱਲ ਤਾਂ ਬੀਜੇਪੀ ਤੁਸੀਂ ਹੀ ਲਿਆਂਦੀ ਹੋਈ ਆ, ਕਿਉਂਕਿ ਅਕਾਲੀ ਦਲ ਨਾਲ ਤੁਹਾਡਾ ਸਾਰਿਆਂ ਦਾ ਸਿਸਟਮ ਬਹੁਤ ਵਧੀਆ ਸੀਗਾ ਤੇ ਅਕਾਲੀ ਦਲ ਬੀਜੇਪੀ ਦਾ ਗੱਠਜੋੜ ਹੁੰਦਾ ਸੀ। ਜਦੋਂ ਤੱਕ ਅਕਾਲੀ ਬੀਜੇਪੀ ਦਾ ਗੱਠਜੋੜ ਸੀ, ਓਨਾ ਚਿਰ ਬੀਜੇਪੀ ਦੁੱਧ ਨਾਲ ਧੋਤੀ ਸੀ ਤੇ ਅੱਜ ਜਦੋਂ ਉਹਦਾ ਗੱਠਜੋੜ ਪਾਸੇ ਹੋ ਗਿਆ, ਖਤਮ ਹੋ ਗਿਆ, ਤਾਂ ਅੱਜ ਬੀਜੇਪੀ ਬਹੁਤ ਮਾੜੀ ਆ। ਫਿਰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਵੀ ਜਿਹੜੀਆਂ ਤੂੰ ਸਾਨੂੰ ਸਿਆਣਪਾਂ ਦੇ ਰਿਹਾ, ਉਹ ਸਿਆਣਪਾਂ ਆਪਦੇ ਭਾਈਚਾਰੇ ਨੂੰ ਕਿਉਂ ਨਹੀਂ ਦੇ ਰਿਹਾ? ਜਦੋਂ ਕਿਸਾਨ ਯੂਨੀਅਨਾਂ ਰਿਜ਼ਰਵੇਸ਼ਨ ਖਤਮ ਕਰਨ ਲਈ ਮੰਗ ਪੱਤਰ ਦਿੰਦੀਆਂ, ਉਹਨਾਂ ਤੇ ਵੀ ਆਪਣੀ ਜ਼ੁਬਾਨ ਖੋਲ੍ਹੋ। ਜਦੋਂ ਕੋਈ ਸਾਡਾ ਭੈਣ ਭਰਾ ਪੰਚ ਸਰਪੰਚ ਬਣ ਜਾਂਦਾ, ਉਹਦੇ ਨਾਲ ਜਦੋਂ ਧੱਕੇ ਹੁੰਦੇ ਆ, ਉਹਦੇ ਤੇ ਜ਼ੁਬਾਨ ਤੁਹਾਡੀ ਨਹੀਂ ਖੁੱਲ੍ਹਦੀ। ਹੁਣ ਪਿੱਛੇ ਜਿਹੇ ਕਲਗੀ ਤੋੜੇ ਨੂੰ ਲੈ ਕੇ ਇੱਕ ਵਿਵਾਦ ਚੱਲ ਰਿਹਾ ਸੀ, ਉਹਦੇ 'ਚ ਸਭ ਤੋਂ ਵੱਧ ਵਿਰੋਧ ਆ ਜਿਹੜਾ ਬਾਬਾ ਜੀਵਨ ਸਿੰਘ ਦਾ ਹਿਸਾਬ ਨਾਲ ਤੁਸੀਂ ਕੀਤਾ, ਉਹਦੇ ਤੇ ਤੁਹਾਡੀ ਜ਼ੁਬਾਨ ਕਿਉਂ ਨਹੀਂ ਖੁੱਲ੍ਹੀ? ਇਹਨਾਂ ਚੀਜ਼ਾਂ ਵੱਲ ਵਿਚਾਰ ਦਿਓ ਵੀਰ। ਤੁਸੀਂ ਸਾਡੇ ਲਈ ਤਾਂ ਸਮਝੌਤੇ ਲਈ ਤੁਹਾਡੇ ਕੋਲੇ ਬਹੁਤ ਲਫ਼ਜ਼ ਹੁੰਦੇ ਆ, ਪਰ ਆਪਦੇ ਭਾਈਚਾਰੇ ਲਈ ਸਮਝੌਤੇ ਲਈ ਕੋਈ ਲਫ਼ਜ਼ ਨਹੀਂ ਹੁੰਦੇ। ਸੋਸ਼ਲ ਮੀਡੀਆ ਤੇ ਵੱਖ-ਵੱਖ ਤੌਰ ਤੇ ਅਸੀਂ ਦੇਖਦੇ ਰਹਿੰਦੇ ਹਾਂ ਵੀ ਮਜ਼੍ਹਬੀ ਸਿੱਖ ਰਵਿਦਾਸੀਏ ਸਮਾਜ ਨੂੰ ਤੁਸੀਂ ਕਿਵੇਂ ਟਾਰਗੇਟ ਕਰਕੇ ਕਿਵੇਂ ਵੀਡੀਓ ਪਾਉਂਦੇ ਆ, ਕਿਵੇਂ ਮੰਦੀ ਸ਼ਬਦਾਵਲੀ, ਭੱਦੀ ਸ਼ਬਦਾਵਲੀ ਵਰਤ ਕੇ ਵੀਡੀਓ ਨੂੰ ਤੁਸੀਂ ਵਿਊ ਲੈਣ ਲਈ ਚਲਾਉਂਦੇ ਹੋ। ਤੇ ਇਹ ਚੀਜ਼ਾਂ ਜਿਹੜੀਆਂ ਤੁਸੀਂ ਆਪਦੇ ਤੇ ਲਾਗੂ ਕਰਨੀਆਂ ਬਿਲਕੁਲ ਮੁਨਾਸਬ ਨਹੀਂ ਸਮਝਦੇ ਤੇ ਸਾਨੂੰ ਤੁਸੀਂ ਬਹੁਤ ਜ਼ਿਆਦਾ ਭਾਸ਼ਣ ਦੇ ਕੇ ਸਮਝਾਉਣ ਵਾਲੇ ਪਾਸੇ ਆਉਂਦੇ ਆ। ਇਹਨਾਂ ਗੱਲਾਂ ਵੱਲ ਵੀਰੇ ਤੁਸੀਂ ਵੀ ਗੌਰ ਕਰੋ, ਕਿਉਂਕਿ ਜੇ ਸਮਾਜਿਕ ਏਕਤਾ ਰੱਖਣੀ ਚਾਹੁੰਦੇ ਆ ਜਾਂ ਕਿਸੇ ਪਾਰਟੀ ਨੂੰ, ਪਾਰਟੀ ਕੋਈ ਵੀ ਮਾੜੀ ਨਹੀਂ ਹੁੰਦੀ, ਕਦੇ ਕੋਈ ਪਾਰਟੀ ਨੇ ਕਿਸੇ ਇਸ ਸਿਧਾਂਤ ਨੂੰ ਖਤਮ ਕਰਨ ਵਾਲੀ ਗੱਲ ਨਹੀਂ ਕੀਤੀ। ਉਹਦੇ 'ਚ ਜਦੋਂ ਸ਼ਰਾਰਤੀ ਅਨਸਰ ਵੜਦੇ ਆ ਤਾਂ ਉਦੋਂ ਹੀ ਸਿਧਾਂਤ ਖਤਮ ਹੁੰਦੇ ਆ, ਕਿਉਂਕਿ ਜਿੰਨਾ ਕੁਛ ਵੀ ਕੀਤਾ ਹੋਇਆ ਤੁਹਾਨੂੰ ਵੀ ਪਤਾ ਉਹ ਪਾਰਟੀਆਂ ਦੇ ਆਗੂ ਬਣ ਕੇ ਕੌਣ ਰਹੇ ਆ। ਕੱਲ੍ਹ ਤੂੰ ਜਾਖੜ ਸਾਹਿਬ ਲਈ ਵੀ ਬੋਲ ਰਿਹਾ ਸੀ ਵੀ ਜਾਖੜ ਸਾਹਿਬ ਨੂੰ ਇਹ ਕਹਿ ਰਿਹਾ ਸੀ ਵੀ ਇਹ ਜੱਟ ਸਮਾਜ ਲਈ ਮਾੜੀ ਆ ਤੇ ਬੀਜੇਪੀ ਨੂੰ ਛੱਡ ਕੇ ਤੇ ਉਸ ਪਾਰਟੀ 'ਚ ਤੁਰ ਜਿਹੜੀ ਜੱਟ ਸਮਾਜ ਲਈ ਚੰਗੀ ਹੋਵੇ। ਇਸ ਤੋਂ ਪਹਿਲਾਂ ਕਾਂਗਰਸ 'ਚ ਹੀ ਰਿਹਾ ਉਹ, ਉਦੋਂ ਕਿਉਂ ਨਹੀਂ ਤੈਨੂੰ ਸੁਝਾਅ ਆਏ ਇਹੋ ਜਿਹੇ?
ਕਾਂਗਰਸ ਲਈ ਵੀ ਤੁਸੀਂ ਕਈ ਲਫ਼ਜ਼ ਵਰਤਦੇ ਹੋ ਤੇ ਜਦੋਂ ਕਾਂਗਰਸ ਸੱਤਾ 'ਚ ਆ ਜਾਂਦੀ, ਉਦੋਂ ਤੁਹਾਡੇ ਲਈ ਖੰਡ ਵਰਗੀ ਹੋ ਜਾਂਦੀ ਆ। ਤੁਸੀਂ ਜਿਹੜਾ ਆਪਦਾ ਉੱਲੂ ਸਿੱਧਾ ਰੱਖਣ ਲਈ ਦੂਜੇ ਸਮਾਜ ਨੂੰ ਵਰਗਲਾਉਣਾ ਬੰਦ ਕਰੋ, ਕਿਉਂਕਿ ਬੀਜੇਪੀ ਸਾਨੂੰ ਨਹੀਂ ਪਤਾ ਵੀ ਕਿੰਨੀ ਕੁ ਚੰਗੀ ਆ, ਕਿੰਨੀ ਕੁ ਮਾੜੀ ਆ, ਪਰ ਸਾਡੇ ਅੱਜ ਸਮਾਜ ਲਈ ਕੁਝ ਨਾ ਕੁਝ ਸੋਚ ਰਹੀ ਆ। ਅਸੀਂ ਉਸ ਪਾਰਟੀ ਨੂੰ ਸਮਰਥਨ ਦਿਆਂਗੇ ਜਿਹੜੀ ਸਾਡੇ ਲਈ ਸੋਚੂਗੀ, ਸਾਡੇ ਸਮਾਜ ਦੀ ਗੱਲ ਕਰੂਗੀ। ਅਸੀਂ ਕਿਸੇ ਦੀਆਂ ਮਿੱਠੀਆਂ ਗੱਲਾਂ ਤੋਂ ਕੀ ਲੈਣਾ? ਅਸੀਂ ਸਿਰਫ ਤੇ ਸਿਰਫ ਉਹਨਾਂ ਲੋਕਾਂ ਦੀ ਗੱਲ ਕਰਾਂਗੇ ਜਿਹੜੇ ਲੋਕ ਸਾਡੀ ਗੱਲ ਕਰਨਗੇ। ਤੁਸੀਂ ਸਾਡੇ ਵਿਰੁੱਧ ਮਤੇ ਪਾ ਕੇ ਝੋਨੇ ਲਾਉਣ ਤੋਂ ਸਾਡੇ ਸਮਾਜ ਪ੍ਰਤੀ ਮਤੇ ਪਾਉਂਦੇ ਹੋ, ਜੇ ਰਿਜ਼ਰਵੇਸ਼ਨ ਆ ਉਹਨੂੰ ਖਤਮ ਕਰਨ ਦੀ ਗੱਲ ਕਰਦੇ ਹੋ, ਜੇ ਕਣਕ ਦਾਲ ਆ ਉਹਦੇ ਤੇ ਤੁਹਾਡੀਆਂ ਕਈ ਤਰ੍ਹਾਂ ਦੀਆਂ ਟਿੱਪਣੀਆਂ ਹੁੰਦੀਆਂ, ਤੇ ਫਿਰ ਅਸੀਂ ਇਹੋ ਜਿਹੇ ਭਾਈਚਾਰੇ ਨੂੰ ਕੁਝ ਨਹੀਂ ਸਮਝਦੇ। ਭਾਈਚਾਰਕ ਸਾਂਝ ਰੱਖਣੀ ਆ ਤਾਂ ਸਾਡੇ ਇਸ ਸਮਾਜ ਲਈ ਵੀ ਬੋਲਣਾ ਸ਼ੁਰੂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।